ਬਾਈ ਆਹ ਬੱਸ ਹੋਈ ਵੀ ਆ ਉਰੇ ਐਕਸੀਡੈਂਟ। ਬਾਈ ਸਬਰ ਨਹੀਂ ਹੈਗਾ ਲੋਕਾਂ ਨੂੰ, ਗਾਲਾਂ ਸੱਚੀਆਂ ਖਾਂਦੇ ਆ। ਆਹੋ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Bhangu VLOG's ਦੇ ਵਿੱਚ। ਤਰੀਕ ਹੋ ਗਈ ਅੱਜ 3, ਤੇ ਦਿਨ ਕੀ ਅੱਜ? ਤਰੀਕ ਤਾਂ 3 ਹੈ। ਟਾਈਮ ਕਿਆ ਹੋ ਗਿਆ?
ਸ਼ੁੱਕਰਵਾਰ 3 ਵੱਜ ਗਏ।
ਸ਼ੁੱਕਰਵਾਰ 3 ਵੱਜ ਗਏ ਜੀ। ਤੇ ਇਸ ਟਾਈਮ ਖੜੇ ਹਾਂ ਆਪਾਂ ਜਲਗਾਉਂ ਵਾਲੇ ਰੋਡ ਤੇ। ਕਿਹੜਾ ਕਸਬਾ ਸੀਗਾ ਆਹ ਪਿੱਛੇ? ਹੈਂ? ਸਲੌੜ ਪਾਰ ਕਰਕੇ। ਤੇ
ਘਾਟ ਦੇ ਪਿੱਛੇ।
ਹੁਣ ਵਲੌਗ ਰੂਟੀਨ ਅੱਜ ਸੈੱਟ ਹੋਊਗੀ, ਕਿਉਂਕਿ ਜਿਹੜੇ ਪਿਛਲੇ ਵਲੌਗ ਦੇ ਟੁੱਟੇ ਭੱਜੇ ਸੀਗੇ, ਆਪਾਂ ਨੇ ਇਕੱਠਾ ਕਰਕੇ ਇੱਕ ਪਾਤਾ ਸੀਗਾ ਉਹ। ਤੇ ਹੁਣ ਮੈਂ ਤੁਹਾਨੂੰ ਦੱਸਦਾ ਸਾਰੀ ਰੂਟੀਨ ਸਾਡੀ ਕੀ, ਕਿੱਦਾਂ ਕੀ ਹੋਈ। ਅਸੀਂ ਗੱਡੀ ਖਾਲੀ ਕਰੀ ਨਗਰ, ਨਗਰ ਖਾਲੀ ਕਰਕੇ ਹੋਟਲ ਤੇ ਜਿੱਥੇ ਪਾਲਸ ਮਾਰੀ ਸੀ ਉੱਥੇ ਖੜੇ ਰਹੇ। ਤੇ ਗੁਰਿੰਦਰ ਬਾਈ ਨੇ ਗੱਡੀ ਖਾਲੀ ਕਰੀ ਔਰੰਗਾਬਾਦ, ਤੇ ਔਰੰਗਾਬਾਦ ਗੱਡੀ ਖਾਲੀ ਕਰਕੇ ਗੁਰਿੰਦਰ ਬਾਈ ਆ ਗਿਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਮੈਂ ਇਹਦੇ ਕਰਕੇ ਹੀ ਨਹੀਂ ਵਲੌਗ ਬਣਾ ਰਿਹਾ ਸੀਗਾ। ਮੈਂ ਕਿਹਾ ਯਾਰ ਗੱਡੀਆਂ ਆਪਣੀਆਂ ਇਕੱਠੀ ਨਹੀਂ ਰਹੀ। ਮੈਂ ਕਿਹਾ ਤੁਸੀਂ ਕਮੈਂਟ ਕਰਨੇ ਬਈ ਗੁਰਿੰਦਰ ਬਾਈ ਕਿੱਥੇ ਗਿਆ, ਗੁਰਿੰਦਰ ਬਾਈ ਕਿੱਥੇ ਗਿਆ।
6 ਕਿਲੋਮੀਟਰ ਤੁਰੇ ਅੱਜ।
ਹੈਂ?
6 ਕਿਲੋਮੀਟਰ ਤੁਰੇ ਆ।
6 ਕਿਲੋਮੀਟਰ ਤੁਰਿਆ ਬਾਈ। ਉਹ ਮੈਂ ਦੱਸਦਾ ਕਿਵੇਂ ਕੀ ਹਿਸਾਬ ਕਿਤਾਬ ਹੋਇਆ। ਇਹ ਗੁਰਿੰਦਰ ਬਾਈ ਦੀ ਗੱਡੀ ਕੱਲ ਖਾਲੀ ਹੋ ਗਈ ਸੀਗੀ, ਤੇ ਕੱਲ ਖਾਲੀ ਕਰਕੇ ਬਾਈ ਇਹਦਾ ਕੰਡਾ ਨਹੀਂ ਹੋਇਆ। ਆਪਣੇ ਵਾਲਾ ਹੀ ਕੰਮ, ਜਿਵੇਂ ਆਪਣਾ ਉੱਥੇ ਹਲਦੀਏ ਕੰਡਾ ਨਹੀਂ ਹੋਇਆ ਸੀਗਾ, ਅਗਲੇ ਦਿਨ ਕੰਡਾ ਹੋਇਆ, ਉਦਾਂ ਕੰਡਾ ਹੋਇਆ। ਤੇ
ਮਾਲ ਟੁੱਟਵਾਂ ਭਰਨਾ।
ਅੱਛਾ।
ਚਾਹੇ ਆਪਾਂ ਨੂੰ ਉੱਧਰ ਇੱਕ ਦਿਨ ਖੜਨਾ ਪਵੇਗਾ।
ਹਾਂ।
ਮਾਲ ਟੁੱਟਵਾਂ ਭਰ ਕੇ ਲਿਆਉਣਾ।
ਠੀਕ ਆ। ਤੇ ਬਾਈ
ਕੋਈ ਵੀ ਮਾਲ ਮਿਲ ਗਿਆ, ਕੋਈ।
ਤੇ ਸੁਣ ਤਾਂ ਇੱਕ ਮਿੰਟ, ਇੱਕ ਮਿੰਟ। ਤੇ ਮੈਂ ਆਪਣੀ ਗੱਲ ਪੂਰੀ ਕਰ ਲਵਾਂ ਨਾ ਪਹਿਲਾਂ। ਤੇ ਹੋਇਆ ਕੀ ਜੀ, ਫਿਰ ਗੁਰਿੰਦਰ ਬਾਈ ਕਹਿੰਦਾ ਵੀ ਤੁਸੀਂ ਉੱਥੇ ਨਾ ਖੜੋ ਹੈ, ਵੀ ਤੁਸੀਂ ਜਲਗਾਉਂ ਵਾਲੇ ਰੋਡ ਤੇ ਜਾ ਕੇ ਖੜ ਜਾਓ, ਵੀ ਲੋਕੇਸ਼ਨ ਭੇਜ ਦਿਓ, ਵੀ ਆਪਾਂ ਦੋਏ ਗੱਡੀਆਂ ਉੱਥੋਂ ਭਰ ਲਾਂਗੇ। ਚੱਲ ਫਿਰ ਮੈਂ 6-7 ਵਜੇ ਮਾਰਿਆ ਗੇਅਰ ਕੱਲ ਆਪਣਾ, ਰਾਤ ਇੱਥੇ ਆ ਕੇ ਅਸੀਂ ਖੜ ਗਏ ਸੀਗੇ। ਮੈਂ ਗੁਰਿੰਦਰ ਬਾਈ ਨੂੰ ਭੇਜਤੀ ਸੀਗੀ ਲੋਕੇਸ਼ਨ। ਬਾ ਹੁਣ ਆਇਆ ਬਾਈ ਸਵੇਰੇ।
ਲੈਂਡ ਹੋਇਆ, ਲੈਂਡ।
ਕੰਡਾ ਕੁੰਡਾ ਕਰਾ ਕੇ। ਤੇ ਹੁਣ ਦੱਸ ਤੂੰ ਕਿਆ ਕਹਿੰਦਾ ਤਾ?
ਹੁਣ ਆਪਾਂ ਹੁਣ ਗਾਹਾਂ ਨੂੰ ਮਾਲ ਟੁੱਟਵਾਂ ਭਰੇ ਕਰਨਾ।
ਅੱਛਾ।
ਟੁੱਟਵਾਂ ਠੀਕ ਹੈ।
ਹਾਂ।
ਆਪਣਾ ਉੱਧਰ ਸੰਬਲਪੁਰ ਹੋ ਗਿਆ, ਰੌੜਕੇਲਾ ਹੋ ਗਿਆ, ਕੋਈ ਵੀ ਮਿਲਦਾ ਏ, ਉਹ ਭਰ ਲੈਣਾ।
ਹਾਂ। ਹਾਂ, ਹਾਂ। ਹਾਂ। ਠੀਕ ਆ।
ਇਹ ਠੀਕ ਆ, ਬਹੁਤ ਵਧੀਆ।
ਹਾਂ।
ਦਿਹਾੜੀ ਦਾ ਫਰਕ ਪੈਂਦਾ, ਜਾਣੀ ਫਾਇਦੇ ਚ ਕੰਮ।
ਹਾਂ। ਦੇਖ ਇੱਧਰ ਪਾਲਸ ਮਾਰੀ ਵੀ ਜੱਟ ਨੇ।
ਹਾਂ, ਪਾਲਸਾਂ ਤਾਂ ਮੈਂ ਕੱਲ ਦੇਖ ਲਈਆਂ ਤੀਆਂ ਇਹ।
ਹਾਂ।
ਯਾਰ ਇੱਕ ਉਹ ਲਈਏ ਆਪਾਂ ਫਿਰ, ਇੱਕ ਗ੍ਰਾਈਂਡਰ ਆਉਂਦਾ ਉਹਦੇ ਵਾਲਾ, ਬੈਟਰੀ ਵਾਲਾ, ਹਨਾ, ਛੋਟਾ।
ਕੀ? ਹਾਂ, ਮੈਂ ਕੱਲ ਸਰਚ, ਮੈਂ ਤੈਨੂੰ ਉਹਦੇ ਪਰ ਦਿਖਾਊਂਗਾ, ਮੈਂ ਉਹਦੇ ਪਰ ਸਰਚ ਵੀ ਕਰਿਆ ਐਮਾਜ਼ੋਨ ਤੇ, ਉਹ ਸਾਲੇ ਹੈ ਹੀ ਉਹ ਆ ਬੜੇ ਬੜੇ ਆ।
ਨਹੀਂ ਨਹੀਂ, ਪਤਾ ਕਿਹੜਾ ਕਰਨਾ ਹੈ?
ਹਾਂ
ਡੀਵਾਲਟ ਦਾ ਆਉਂਦਾ ਇੱਕ, ਡੀਵਾਲਟ ਪੀਲੇ ਵਾਲਾ, ਹਾਂ, ਬੈਟਰੀ ਵਾਲਾ।
ਹਾਂ, ਪੀਲੇ ਪੀਲੇ ਜਿਹੇ ਰੰਗ ਦਾ ਉਹ। ਹਾਂ, ਉਹ ਲੱਭਦਾ ਤਾਂ ਮੈਂ, ਉਹ ਮੈਨੂੰ ਮਿਲਿਆ ਨਹੀਂ।
ਉਹਨੂੰ ਪਤਾ ਕਿਆ ਕਹਿੰਦੇ ਆ? ਉਹ ਕਹਿੰਦੇ ਆ ਉਹਨੂੰ ਕੋਰਡਲੈਸ,
ਹਾਂ
DeWalt cordless grinder.
ਹਾਂ ਹਾਂ, ਆਓ ਵੀ ਵਾਇਰਲੈਸ ਹੋ ਗਿਆ।
Cordless ਮਤਲਬ ਇਲੈਕਟ੍ਰਿਕ ਫ੍ਰੀ। ਹਾਂ ਹਾਂ, ਆ ਜਾ ਫਿਰ ਟੋਨੀ।
ਤੇ ਹੁਣ ਤੁਸੀਂ ਪਹਿਲਾਂ ਨਹਾਣਾ, ਰੋਟੀ ਖਾਣੀ, ਕਿਆ ਕਰਨਾ?
ਉਹ ਕਹਿੰਦਾ ਭੁੱਖ ਲੱਗੀ, ਰੋਟੀ ਖਾ ਲੈਂਦੇ ਪਹਿਲਾਂ, ਨਹਾ ਲੈਂਦੇ।
ਆਹੋ, ਰੋਟੀ ਖਾ ਲਓ। ਤੇ ਇੱਧਰ ਭਰੇ ਹੋਏ ਆ ਨਾ ਬੱਕਰੇ ਦੋਹੇ ਗੱਡੀਆਂ 'ਚ। ਤੇ ਹੈਂ,
ਵੀਡੀਓ ਬਣਾ ਕੇ ਡਾਲੋ ਇਸਕਾ, ਪੂਰਾ ਵੀਡੀਓ ਬਣਾ ਕੇ ਡਾਲੋ।
ਹਾਂ ਹਾਂ,
ਅੱਗੇ ਉਹ ਜਿਹੜਾ ਲਿਆ ਏ, ਉਹ ਤੇਜ਼ ਹੀ ਬਹੁਤ ਹੈ ਯਾਰ, ਹੈ ਪਿਓਰ ਆ ਮਤਲਬ।
ਹੈਂ, ਤੇਜ਼ ਕਿਵੇਂ? ਹੈਂ ਬਾਈ ਕਹਿੰਦਾ ਘਿਓ ਤੇਜ਼ ਹੈ, ਮਾਲ ਤੇਜ਼ ਸੁਣਿਆ ਤਾਂ।
ਦੇਖ ਤਾਂ ਸਹੀ। ਹਾਂ, ਸਮੈਲ ਲਈ ਇਹਦੀ ਖੋਲ ਕੇ, ਢੱਕਣ ਬਹੁਤ ਚੜਦਾ ਯਾਰ ਦਿਮਾਗ ਨੂੰ। ਪਿਓਰ ਹੈ ਇਹ ਹੈ।
ਲੈ ਮੈਂ ਚੈੱਕ ਕਰਦੇ ਆ, ਲੈ ਖੋਲ ਇਹਨੂੰ ਫਿਰ, ਲਾਈਵ ਚੈਕਿੰਗ ਹੋਏਗੀ।
ਘਿਓ ਤਾਂ ਵਧੀਆ ਦਿੱਤਾ ਉਹਨੇ, ਰਾਜਸਥਾਨੀ ਦੇ ਲਿਆ ਵੀ ਉੱਥੋਂ ਹੀ।
ਹਾਂ, ਅੱਛਾ, ਘਿਓ ਤਾਂ ਦਾਣੇ ਵਾਲਾ ਬਾਈ।
ਦਾਣੇ ਵਾਲਾ ਸਮੈਲ ਲੈ, ਹਨਾ,
ਨੀਰਾ ਇਸ਼ਕ ਹੈ, ਨੀਰਾ ਇਸ਼ਕ।
ਜਮਾ ਇਸ਼ਕ ਹਮਾਟੂ
ਦੇਖ ਸਮੈਲ ਲੈ ਕੇ,
ਆਪਣਾ ਬਣਾਇਆ ਵਾ ਉਹਨਾਂ ਦਾ
ਹਨਾ? ਹਾਂ,
ਹੈ।
ਕਿਆ ਰੇਟ ਦਿੱਤਾ?
ਇਹ 300 ਦਾ ਅੱਧਾ ਕਿਲੋ।
ਮਤਲਬ 600 ਰੁਪਏ ਕਿਲੋ ਹੋ ਗਿਆ।
ਹਾਂ ਹਾਂ, ਆਜੋ ਆਜੋ ਮੋਟੇ ਵਿਪੁਲ।
ਉਹ ਵੀ ਆਪਾਂ ਨੇ 600 ਰੁਪਏ ਕਿਲੋ ਲੱਤਾ ਹੈਂ। ਉਹ ਚ ਸਮੈਲ ਸਮੁੱਲ ਹੈ ਨਹੀਂ ਕੋਈ, ਚਲੋ ਐ ਵੀ ਹੈ ਠੀਕ ਆ। ਹਾਂ, ਪਰ ਇਹ ਜ਼ਿਆਦਾ ਉਹ ਆ।
ਇੱਕ ਚੀਜ਼ ਭੁੱਲੇ ਆਇਆ ਮੈਂ,
ਮੈਂ ਹੈਂ,
ਉਹ ਮਟਰ ਹੈ, ਛੋਲੀਆ ਹੈ ਵਾ, ਛੋਲੀਆ ਹਰਾ।
ਅੱਛਾ, ਹੈਂ
ਉਹ ਮੈਂ ਚੱਲ ਗਾਹਾਂ ਤੇ ਮਿਲੂਗਾ, ਇੱਥੇ ਮਿਲਿਆ ਨਹੀਂ, ਗਾਹਾਂ ਦੇਖਾਂਗੇ।
ਯਾਰ, ਆਪਾਂ ਨੇ ਯੂਰੀਆ ਵੀ ਲੈਣਾ ਤੇ ਨਾਲੇ ਤੇਲ ਵੀ ਪਵਾਉਣਾ ਪੈਣਾ ਮਾੜਾ ਮੋਟਾ।
ਡੀਜ਼ਲ ਪਵਾ ਲਾਂਗੇ ਗਾਹਾਂ ਤੇ ਕਿਸੇ ਨੇ।
ਹਾਂ, ਅੱਗੇ ਪਵਾ ਲੈਂਦੇ ਆ।
ਮੈਂ ਬਾਬੇ ਨੂੰ ਪੁੱਛਿਆ ਤਾ, ਮੈਂ ਬਾਬੇ ਵੀ ਗਾਹਾਂ ਖੜੇ ਆ
ਹਾਂ,
ਕੁੜੀਆਂ ਲਈ ਜਦੋਂ ਇਹ ਪਿੰਡ ਮੇਰੇ ਐਂਟਰ ਕਰਕੇ ਨਾ ਮੱਥੇ 'ਚ ਗੋਲੀ ਮਾਰੂੰਗਾ ਇਹਦੇ ਮੱਥੇ 'ਚ। ਚਾਚੇ ਨੂੰ ਕਹਿਤਾ ਆਲਰੇਡੀ।
ਆਲਰੇਡੀ।
ਤੈਨੂੰ ਕੁੱਟੂਗਾ ਨਹੀਂ ਸਾਡੇ ਪਿੰਡ ਦਾ ਕੋਈ ਨਹੀਂ ਆ, ਤੈਨੂੰ ਬੰਨਣਗੇ।
ਤੈਨੂੰ ਬੰਨਣਗੇ, ਤੈਨੂੰ ਬੰਨਣਗੇ।
ਤੈਨੂੰ ਕੁੱਟਣਗੇ ਨਹੀਂ, ਤੈਨੂੰ ਬੰਨਣਗੇ।
ਵੀਰਾ ਮੇਰਾ ਹੈ ਨਹੀਂ।
ਇੱਕ ਹੋਰ ਆ।
ਹੋਰ ਕਿਹੜੀ ਹੈ?
ਲੈ ਵੀ ਜੱਟਾ, ਤੇਰੇ ਲਈ ਜਮਾਂ ਰੈਡੀ ਹੋ ਕੇ ਬਹਿ ਰਿਹਾ। ਮਾੜਾ ਪੈਗ ਲਾ ਲਾਂ ਫਿਰ, ਭੈਣ ਚੋ ਕੁੱਟਣ ਦਾ ਸਵਾਦ ਵੀ ਆਵੇ।
ਕਹਿੰਦਾ ਮਾੜਾ ਜਿਹਾ ਪੈਗ ਲਾ। ਨਾ ਨਾ, ਮੈਂ ਹੁਣੇ ਖਾ ਕੇ ਹਟਿਆ। ਚਾਹ ਦੇ ਦੇ ਯਾਰ। ਮੈਂ ਤਾਂ ਹੁਣ ਹਾਂ ਕਹਿੰਦਾ ਪੈਗ ਲਾ ਕੇ ਭੈਣ ਚੋ ਕੁੱਟਣੇ ਦਾ ਸਵਾਦ ਵੀ ਆਵੇ। ਲਓ ਵੀ ਮਿੱਤਰੋ, ਗੁਰਿੰਦਰ ਬਾਈ ਉਹਨਾਂ ਨੇ ਨਹਾਉਣਾ ਸੀਗਾ ਤੇ ਪਾਣੀ ਉਰੇ ਹੈ ਨਹੀਂ, ਤੇ ਹੁਣ ਅੱਗੇ ਚੱਲਦੇ ਆਂ, ਅੱਗੇ ਚੱਲ ਕੇ ਨਹਾਵਾਂਗੇ। ਕਹਿੰਦੇ ਆਪਾਂ ਤਾਂ ਨਹਾ ਲਏ ਸੀਗੇ, ਨਹਾ ਧੋ ਕੇ ਫਰੈਸ਼ ਹੋਏ ਵੇ ਆ ਤੇ ਚੱਲਦੇ ਹਾਂ ਹੁਣ। ਤੂੰ ਲਗਾ ਕੱਪੜਾ ਮਾਰਨ ਸ਼ੀਸ਼ੇ ਦੇ। ਅੱਜ ਮਾਰੀ ਆਪਾਂ ਨੇ ਇੱਥੇ ਪਾਲਿਸ਼ ਇਹ ਚੀਜ਼ਾਂ ਤੇ, ਇਹ ਦੇਖੋ ਚਮਕਾਤੀਆਂ ਨਾ ਐਨ। ਇਹ ਵੀ ਇੱਧਰ ਵੀ ਸਾਰੇ ਤੇ ਇਹ ਚੀਜ਼ ਤੇ ਵੀ ਮਾਰੀ, ਇਹ ਚੀਜ਼ ਤੇ ਇੱਥੇ ਆ, ਇੱਥੇ ਆ, ਇੱਥੇ। ਲਓ ਵੀ ਮਿੱਤਰੋ, ਚੱਲ ਪਏ ਮਹਾਰਾਜ ਦਾ ਨਾਮ ਲੈ ਕੇ। ਤੇ ਹੁਣ ਘਾਟ ਆਊਗਾ, ਘਾਟ ਤੇ ਪਹਿਲਾਂ ਹੀ ਆ ਹੋਟਲ, ਉੱਥੇ ਖੜ ਜਾਂਗੇ ਤੇ ਲਾਈਟਾਂ ਜੀ ਲੱਗੇ ਤੋਂ ਚੱਲਾਂਗੇ, ਕਿਉਂਕਿ ਅੱਗੇ ਖੜੇ ਹੁੰਦੇ ਆ ਟ੍ਰੈਫਿਕ ਵਾਲੇ, ਉਹ ਬਹੁਤ ਤੰਗ ਕਰਦੇ, ਇਸ ਕਰਕੇ।
It's not a game, it's a rage thing.
ਨਹੀਂ ਮਿੱਤਰੋ, ਤੇਲ ਪਵਾ ਲਈਏ 9000 ਦਾ।
ਚਲੋ।
ਹਾਂ ਹਾਂ, ਕਿਉਂਕਿ ਅੱਗੇ ਅਪ ਡਾਊਨ ਜੇ ਮੈਂ ਕਹਾਂ ਨਾ ਤੇਲ ਪਿੱਛੇ ਪੁੱਛੇ ਚਲੇ ਜਾਵੇ, ਫੇਰ ਕਿੱਥੇ ਉੱਥੇ ਪੀਪੀਆਂ ਚੱਕਦੇ ਫਿਰਾਂਗੇ। ਮੈਂ ਕਰਕੇ ਫਿਰ ਦੇਖ ਲਾਂਗੇ ਭਰਨ ਭੁਰਨ ਲੱਗੇ। ਹਾਂ ਮਿੱਤਰੋ, ਤੇਲ ਪੈ ਗਿਆ 97 ਲੀਟਰ ਆਪਣੇ ਕੋਲੇ ਤੇ ਵਾਧੂ ਤੇਲ ਆ ਹੁਣ। ਲੈ ਮਿੱਤਰੋ, ਗੁਰਿੰਦਰ ਬਾਈ ਲੈ ਆਇਆ ਜੁੱਤੀਆਂ ਵਾਲੀ ਦੁਕਾਨ ਤੇ। ਆਹ ਦੇਖ
ਇਹ ਉਹਦੀ ਰਿਐਕਸ਼ਨ ਹੀ ਹੈ।
ਰੈਕਸ਼ਨ ਆ, ਚਮੜਾ ਥੋੜੀ ਆ, ਚਮੜਾ ਦਾ ਆਹ ਹੈ ਜਲਸਾ। ਉਹ ਬਹੁਤ ਭਾਰੀ ਆ ਉਹ।
ਹੈ ਥੱਲੇ ਰਬੜ ਹੈ।
ਬਹੁਤ ਭਾਰੀ ਹੈ। ਹੈਂ?
ਨਾ, ਭਾਰੀ ਨਹੀਂ ਹੈਗੀ।
ਹਾਂ, ਜਲਸਾ ਅਸਲੀ।
ਚਮੜੇ ਦੀ ਹੈ। ਠੀਕ ਹੈ ਭੰਗੂਆ।
ਇਹ ਜੀ ਲੈ ਨਾ।
ਕਹੀ ਜੀ।
ਜਲਸਾ।
ਆ ਨਹੀਂ ਠੀਕ ਹੈ ਜੀ।
ਓਏ ਨਹੀਂ ਯਾਰ।
ਹਵਾ ਲੱਗਦੀ ਰਹੂਗੀ।
ਨਹੀਂ।
ਜਲਸਾ ਦੇਖ ਲੈਂਦੇ ਹਾਂ।
ਜਲਸਾ ਦੇਖ। ਆ ਸਾਰੀਆਂ ਬਈ ਆ ਦੂਜੀਆਂ ਕੋਲਾਪੁਰੀ ਕਿਹੜੀ ਕਹਿੰਦੇ ਇਹਨਾਂ ਨੂੰ। ਇੱਧਰ ਵੀ ਆ ਦੇਖੋ, ਨਿਰਾ ਚਮੜਾ।
इससे छोटा ਨੰਬਰ, ਥੋੜਾ ਛੋਟਾ।
ਹੈਰੀ ਬਾਈ, ਉਹ ਗਗਨ ਬਾਈ ਕਹਿੰਦਾ ਤਾ, ਕਹਿੰਦਾ ਜੁੱਤੀ ਲੈ ਲਈ।
ਆਹ ਨੰਬਰ ਬੜਾ।
ਮਿੱਤਰੋ, 5 ਵੱਜ ਕੇ 13 ਮਿੰਟ ਹੋ ਗਏ।
ਭੈਣ ਦੀ ਹੈਗਾ ਗੰਦਾ ਕੀਤਾ ਜੀ।
ਇੱਧਰ ਭਾਈ ਸਾਹਿਬ ਪੁੰਨ ਕਮਾਉਣ ਲੱਗੇ ਆ ਤੇ ਇੱਧਰ ਟੋਨੀ ਬਾਈ ਸਾਡਾ ਦੇਖਦਾ ਪਿਆ ਰੈਸਲਿੰਗ ਆ। ਟੋਨੀ ਬਾਈ, ਹੈਲੋ, ਇੱਧਰ ਕਰਦੇ ਹਾਈ ਫਰੈਂਡਸ, ਕਹ ਹਾਏ। ਤੇ ਆਪਾਂ ਇੱਧਰ ਪਾਲਸ ਮਾਰਦੇ ਪਏ ਆ।
ਨੋ ਹਾਈ ਨੋ ਬਾਈ।
ਯਾਰ ਇਹ ਪਤਾ ਨਹੀਂ ਕਿਆ ਸਾਲਾ ਦਾਗ ਜੇ ਪਏ ਵੇ ਆ ਯਾਰ। ਤਾਂ ਜਿੱਥੇ ਰੁਕ ਜੇ ਗੱਡੀ, ਚੱਲ ਪਾਲਸ। ਉਹ ਬਾਂਦਰ ਹੱਥ ਬੰਦੂਕ ਫੜਾਤੀ ਇਹਨਾਂ ਨੇ, ਬਸ ਪਾਲਸ ਕਾਹਦੀ ਲੈ ਲਈ। ਮਾਰ ਮਾਰ ਮਿੱਟੀ ਦਾ ਤੇਲ ਜਦ ਤੱਕ ਨਹੀਂ ਮਿਲ ਰਿਹਾ ਤਾ, ਨਹੀਂ ਮਿਲ ਰਿਹਾ ਤਾ। ਹੁਣ ਜਦ ਮਿੱਟੀ ਦਾ ਤੇਲ ਐਨ ਮਿਲ ਗਿਆ, ਆਂਦਾ ਐਨ ਕਿਨਾਰੀਆਂ ਕਨੂਰੀਆਂ ਸਭ ਚਮਕਾ ਕੇ ਰੱਖਣੀਆਂ ਮੇਰੇ ਵੀਰੋ। ਇਹ ਨਹਾਣਗੇ, ਇੰਨੇ ਆਪਾਂ ਕਾਰਵਾਈ ਪਾ ਦਾਂਗੇ ਬਸ। ਹੁਣ ਦੇਖ ਲਓ, ਫਿਰ ਕਾਰਵਾਈ ਪਾ ਕੇ ਦਿਖਾਉਂਦੇ ਆ।
ਹੁਣ ਦੇਖ।
ਲੈ ਵੀ ਮਿੱਤਰੋ, ਮੁੰਡਾ ਆ ਗਿਆ ਇੱਧਰ ਨਿੱਖਰ ਕੇ, ਪਛਾਣ ਉਹਦਾ ਫਿਰ ਉਹੀ ਆ।
ਨਹਾ ਧੋ ਕੇ ਆਨੰਦ ਆ ਗਿਆ ਮੰਗਲੋਂ ਪੂਰਾ ਐਨ।
ਉਧਰ ਉਹਦੇ ਪਰ ਵੀ ਸਿੱਟਣ ਦਾ ਡੱਬਾ ਦੇ ਦੇਣਾ ਦਾ ਕੋਈ।
ਸਵੇਰੇ ਨਹਾਊਗਾ ਇਹ।
ਮਿੰਟੂ ਵੀ ਗਿਆ ਨਹਾਣ।
ਰੱਸਾ ਸਿਰੇ ਤੇ ਗੰਢ ਹੁਣ ਪੂਰਾ ਐਨ।
ਹਾਂ।
ਬਾਗੋ ਬਾਗ ਐਨ।
ਤੇ ਲਓ ਮੈਂ ਤਾਂ 6 ਵੱਜ ਗਏ ਤੇ ਹੁਣ ਲੈਂਦੇ ਆ ਪਰਮਾਤਮਾ ਦਾ ਨਾਮ, ਅਗਰਬੱਤੀ ਲਾਉਂਦੇ ਆ।
ਬਾਗੋ ਬਾਗ ਹੋਇਆ ਪਿਆ।
ਅਗਰਬੱਤੀ ਤੈਂ ਲਾਤੀ?
ਰਹਿ ਰਸ ਲਾਉਣਾ ਬਸ।
ਮੈਂ ਵੀ ਪਾਠ ਲੱਗਿਆ ਲਾਉਣ। ਲਓ ਵੀ ਮਿੱਤਰੋ, ਘਾਟ ਹੋ ਗਿਆ ਸ਼ੁਰੂ ਤੇ ਪਾਠ ਲਾਇਆ ਵਾ ਤੇ ਆਪਾਂ ਫੇਰ ਮਿਲਦੇ ਆ ਘਾਟ ਪਾਰ ਕਰਕੇ, ਨਾਲੇ ਪਾਠ ਸਮਾਪਤ ਹੋ ਜਾਊਗਾ। ਤੇ ਗੁਰਚਰਨ ਬਾਈ ਦਾ ਫੋਨ ਆਇਆ ਵਾ ਸੀਗਾ, ਫੋਨ ਵੀ ਕੱਟ ਗਿਆ ਰੇਂਜ ਨਾ ਹੋਣੇ ਕਰਕੇ। ਆਹ ਦੇਖੋ ਬਾਈ, ਆਹ ਮੂਰਖ ਲੋਕਾਂ ਕਰਕੇ ਜਾਮ ਲੱਗਦਾ।
ਇਹਨਾਂ ਕਰਕੇ ਹੀ ਆ।
ਜਿੰਨੇ ਵੀ ਮੂਰਖ ਪ੍ਰਾਣੀ ਐ, ਲੈ ਇੱਕ ਦੂਏ ਦੇ ਮੂਹਰੇ।
ਵੀ ਤਾਂ ਜੇ ਇੱਕ ਲਾਈਨ 'ਚ ਹੋਵੇ ਜਾਮ ਛੇਤੀ ਨਾਲ ਖੁੱਲ ਜੇ, ਹੈ ਕਿ ਨਹੀਂ ਗੁਰਿੰਦਰ ਬਾਈ?
ਲੱਗੇ ਹੀ ਨਾ ਜਾਮ ਇਹ।
ਹਾਂ, ਮਾੜਾ ਜਿਹਾ ਰੋਸ਼ਨੀ ਪਾਓ ਇਹਨਾਂ ਤੇ।
ਨਾਲੇ ਘਾਟ 'ਚ, ਘਾਟ ਦੇ ਵਿੱਚ ਤਾਂ ਊਂ ਸਾਈਕਲ ਵੀ ਕੱਢਦੇ ਤਾਂ ਜਾਮ ਲੱਗ ਜਾਂਦਾ।
ਹਾਂ,
ਸਿੰਗਲ ਹੈਗਾ, ਹੁਣ ਦੇਖ ਲੈ ਤੇਰੇ ਸਾਹਮਣੇ ਹੀ ਆ ਉਹ।
ਹਾਂ,
ਦੇਖੇ ਨਹੀਂ ਮੋੜ ਪਰ ਕਿਵੇਂ ਗੱਡੀਆਂ ਦੀ ਬਾਡੀਆਂ ਨਾਲ ਲੱਗ ਕੇ ਲੰਘਦੀਆਂ ਤਕਰੀਬਨ ਆ ਪਿੱਛੇ।
ਹੋਰ ਹਾਂ, ਹੁਣ ਉੱਥੇ ਬਾਈ
ਤਾਂ ਇਹਨਾਂ ਨੂੰ ਲੋਕਾਂ ਨੂੰ ਜਣੀ ਯਾਰ ਜਦ ਤੱਕ ਇਹ ਨਾ ਕਹਿੰਦੇ ਵੀ ਸਾਡੇ ਕੋਲ ਜੁੱਤੀਆਂ ਨਾ, ਸਾਨੂੰ ਕੋਈ ਬੋਲੇ ਨਾ, ਇਹਨਾਂ ਨੂੰ ਸਵਾਦ ਨਹੀਂ ਆਉਂਦਾ।
ਹਾਂ ਹਾਂ
ਪਤਾ ਇਹਨਾਂ ਨੂੰ ਵੀ ਹੈ ਵੀ ਅਸੀਂ ਇਹ ਪੁੱਠੇ ਕੰਮ ਕਰਦੇ ਹਾਂ, ਗਾਲਾਂ ਤਾਂ ਕੱਢਦੇ ਹੀ ਆ।
ਹਾਂ,
ਮਤਲਬ ਇਹਨਾਂ ਨੂੰ ਖਾ ਕੇ ਮਨੋ ਮਨੀ ਗਾਲਾਂ ਸਵਾਦ ਆਉਂਦਾ ਨਹੀਂ ਹੈਗਾ।
ਫੇਰ ਸਵਾਦ ਆਉਂਦਾ ਇਹਨਾਂ ਨੂੰ। ਹੁਣ ਉਹ ਦੇਖੋ ਗੱਡੀ ਆ ਰਹੀ ਆ ਅੱਗੇ ਵੀ ਉਹ ਕਿੱਥੇ ਨੂੰ ਲੰਘੂਗੀ।
ਜਦ ਕਿੱਧਰ ਨੂੰ ਲੱਗਦੀ ਆ ਉਹ, ਫੇਰ ਕਹੋਗੇ ਸਾਡਾ ਛਿੱਲ ਸਾਡਾ ਫਲਾਣਾ ਕਰਤਾ,
ਹਾਂ, ਫਿਰ ਰੰਗ ਪੁੱਛਦੇ ਫਿਰਦੇ ਆ ਏਜੰਸੀ 'ਚ, ਕਹਿੰਦੇ ਇਹਦੇ ਵਰਗਾ ਰੰਗ ਕਰਦੇ, ਪਤਾ ਨਹੀਂ ਲੱਗਣਾ ਚਾਹੀਦਾ
ਇਹਦੇ ਵਰਗਾ ਪਤਾ ਨਾ ਲੱਗੇ। ਹਾਂ,
ਬਈ ਗੱਡੀ ਲੱਗੀ ਵੀ ਐ। ਚਲੋ ਇਹਦੇ ਕਦ ਤੱਕ ਖੁੱਲਦਾ ਜਾਮ। ਲਓ ਵੀ ਮਿੱਤਰੋ, ਦੇਖ ਕੇ ਆਨੇ ਆ ਅੱਗੇ, ਕਹਿੰਦੇ ਬੱਸ ਪਲਟੀ ਵੀ ਐ। ਬਾਕੀ ਹੁਣ ਜਾਏ ਤੇ ਪਤਾ ਲੱਗੂ ਵੀ ਉੱਥੇ ਤੱਕ ਦੇਖ ਆਨੇ ਆ, ਅੱਗੇ ਤੱਕ ਜਾ ਕੇ ਮੈਂ ਹਰਗਰਿੰਦਰ ਬਾਈ ਆਇਆ। ਗੁਰਿੰਦਰ ਬਾਈ ਗੱਡੀਆਂ ਕੋਲ ਮਿੰਟੂ ਹਰ ਉਹ ਹੈਗੇ ਹੀ ਆ। ਮੈਂ ਕਿਹਾ ਨਿਗਾਹ ਮਾਰ ਆਨੇ ਆ ਉੱਥੇ ਤੱਕ, ਨਹੀਂ ਫਿਰ ਆਪਣਾ ਰੋਟੀ ਪਾਣੀ ਲੱਗਾਂਗੇ ਬਣਾਉਣ ਟਾਈਮ ਸਿਰ,
ਹੋਰ ਕੀ।
ਭੁੱਖੇ ਥੋੜੀ ਰਹਿਣਾ, ਕਿਉਂਕਿ ਹੋਇਆ ਵਾ ਉਰੀ ਨੂੰ ਆ ਕਿਤੇ ਕੰਮ। ਬਾਈ ਆਹ ਬੱਸ ਹੋਈ ਵੀ ਆ ਉਰੇ ਐਕਸੀਡੈਂਟ, ਇਸ ਕਰਕੇ ਜਾਮ ਲੱਗਿਆ ਵਾ।
ਸਾਰੀ ਬੱਸ ਓਵਰਟੇਕ ਤੇ ਆਈ ਵੀ ਹੈ ਬੱਸ, ਗੱਡੀ ਆਪਣੀ ਲਾਈਨ 'ਚ ਖੜੀ ਹੈ।
हाँ हाँ,
Accident Hogeya ਨਾ। ਓਵਰਟੇਕ
जो उधर से ओवरटेक में आया होएगा, ये इधर लाइन में लग गया
ਚਾਲੂ ਹੈਗਾ ਨਾ ਤੇ ਕਾਰ ਇਧਰ ਫਟਾਫਟ ਆ ਜਾਣਗੇ।
सारा। ਉਹ ਤਾਂ ਖੁੱਲੇ ਜਾਣਾ, ਕ੍ਰੇਨ ਪੈ ਗਈ ਸਮਝ ਇਹਨੂੰ,
ਹਾਂ, ਪਰ ਇਹਨੂੰ ਲੈ ਕੇ ਕਿੱਥੇ ਜਾਊ?
ਸਾਈਡ ਮਾ ਤਾਂ ਕਰੂਗਾ, ਇੱਧਰ ਨੂੰ ਹੀ ਲੈ ਕੇ ਜਾਊ ਕਿਤੇ।
ਆ ਭਾਈ ਆ ਕਰੇਨ ਆ। ਕਿਆ ਕਹਿੰਦਾ ਬਾਈ?
ਕਹਿੰਦਾ ਅਸੀਂ ਤਾਂ ਹੁਣ ਆਏ ਆ, ਕਹਿੰਦਾ ਡਰਾਈਵਰ ਦਾ ਪਤਾ ਨਹੀਂ ਕਹਿੰਦਾ ਅਜੇ।
ਅੱਛਾ, ਚਲੋ ਲੱਗਿਆ ਕਰਨ ਪਿੱਛੇ। ਇੱਧਰ ਆ ਜਾ ਤੂੰ।
ਬੱਸ ਵਾਲਾ ਬੰਦਾ ਤਾਂ ਠੀਕ ਹੋਊਗਾ, ਗੱਡੀ ਵਾਲੇ ਦੀ
ਹਾਂ, ਬਚਾਓ ਤਾਂ ਹੋ ਗਿਆ, ਗੱਡੀ ਵਾਲੇ ਦਾ ਨਹੀਂ ਉਹ ਹੈ। ਆਹ ਦੇਖੀ, ਲੋਕਾਂ ਨੂੰ ਸਬਰ ਨਹੀਂ ਹੈਗਾ ਬਈ, ਮਾੜਾ ਜਿਹਾ ਉਹ ਕਰ ਲੈਣ ਦੋ।
ਮਹਾਰਾਸ਼ਟਰ ਦੀ ਹੈ,
ਮਹਾਰਾਸ਼ਟਰ ਨੰਬਰ ਆ।
ਮਹਾਰਾਸ਼ਟਰ ਨੰਬਰ ਹੈ।
ਹਾਂ
ਸਾਰੇ ਨਵੇਂ ਮੁੰਡੇ ਆ ਪਰ
ਹਾਂ
ਮੁਸਲਮਾਨਾਂ ਦੇ ਸਾਰੇ ਨਵੇਂ, ਪਰ ਇੰਨੀ ਕਾਹਲੀ ਕਰਦੇ ਆ ਨਾ ਜਿੱਥੇ ਦੀ ਗੱਡੀ ਖਾਲੀ ਕਰੀ ਹੈ।
ਹਾਂ। ਬਾਈ ਸਬਰ ਨਹੀਂ ਹੈਗਾ ਲੋਕਾਂ ਨੂੰ, ਇਹ ਗਾਲਾਂ ਸੱਚੀਆਂ ਖਾਂਦੇ ਆ।
ਆਇਆ ਇੱਕ ਪਾਸੇ ਜੇ ਚੱਲ ਪਈ ਨਾ, ਇੱਕ ਪਾਸੇ ਚੱਲੀ ਜਾਣਾ।
ਆਹੋ, ਬਾ ਹੁਣ ਚੱਲਣੇ ਵਾਲੀ ਆ ਲਾਈਨ, ਗੱਡੀਆਂ 'ਚ ਚੱਲੀਏ।
ਜਦ ਹੁਣ ਇੱਕ ਪਾਸੇ ਤੇ ਚੱਲ ਗਈ ਨਾ, ਇੱਕ ਪਾਸੇ ਤੇ ਚੱਲੀ ਜਾਣੀ।
ਹਾਂ, ਇੱਕ ਪਾਸੇ ਦੀ ਚੱਲੀ ਜਾਣੀ।
ਆਹ ਪੰਗਾ ਉਹ ਵੀ ਇਹ ਕਢਵਾ ਦੇਣ, ਕਢਵਾ ਦੇਣ ਰੋਕ ਕੇ ਗੱਡੀਆਂ ਥੱਲੇ ਵਾਲੀਆਂ, ਨਹੀਂ ਤਾਂ ਬਸ ਫਿਰ ਹੁਣ ਇੱਥੇ ਹੀ ਵੱਜੂ ਤੜਕਾ ਤਵਾ ਪਰਾਤ,
ਹਾਂ ਹਾਂ ਹਾਂ,
ਇੱਥੇ ਹੀ ਪਊ ਗਿੱਧਾ ਫਿਰ।
ਮੈਂ ਤੈਨੂੰ ਕਿਹਾ ਨਹੀਂ, ਮੈਂ ਕਿਹਾ ਉਰੀ ਹੋਇਆ ਵਾ ਹੋਣਾ ਕਿਤੇ। ਹਾਂ ਵੀ ਜਾਮ ਖੁੱਲਿਆ ਸੀਗਾ, ਸਾਰਿਆਂ ਨੂੰ ਹਫੜੀ ਤਫੜੀ ਪੈ ਗਈ। ਆ ਡੰਡਾ ਚੱਕੀ ਫਿਰਦਾ, ਇਹਨੂੰ ਸਾਰਿਆਂ ਨੂੰ ਮੈਂ ਮਾਰ ਦੂਗਾ। ਹੈਂ, ਐ ਜੇ ਤਾਂ ਖੋ ਕੇ ਕੋਈ ਇਹਦੇ ਹੀ ਪੇਲ ਦਿੰਦਾ ਹੈ, ਹੈ ਕਿ ਨਹੀਂ?
ਆਹੋ।
ਲੈ ਹੈ ਹੀ ਨਹੀਂ ਸਬਰ।
ਇਹ ਬੰਬਾ ਜਾਣਾ।
ਗੁਰਿੰਦਰ ਬਾਈ ਉੱਤਰ ਕੇ ਗਿਆ ਹੋਣਾ, ਇਹ ਪਤਾ ਨਹੀਂ ਕਿਆ ਚੱਕਰ ਹੋਇਆ। ਇੱਧਰ ਤੇ ਚੰਗੀ ਭਲੀ ਲਾਈਨ ਚੱਲ ਗਈ ਸੀਗੀ ਤੇ ਇੱਧਰ ਹਲੇ ਜਾਮ ਹੀ ਲੱਗਿਆ ਵਾ। ਅੱਧੀਆਂ ਗੱਡੀਆਂ ਉੱਧਰੋਂ ਛੱਡ ਰਹੇ ਆ ਤੇ ਅੱਧੀਆਂ ਇੱਧਰੋਂ।
ਡਾਟਾ ਟੂ ਅਲਫਾ ਜਾਮ ਆ, ਅੱਗੇ ਜਾਮ ਹੈ।
Data to alpha, data to alpha. ਅੱਗੇ ਦੇਖ ਕੇ ਆਨੇ ਆ। ਇਹ ਆਹ ਦੇਖੋ, ਲਓ ਇਹ ਮਿੱਤਰੋ, ਜਾਮ ਆਪਾਂ ਲੰਘਿਆ ਏ ਤੇ ਇਹ ਤਾਂ ਹੁਣ ਥੋੜਾ ਹੀ ਰਹਿ ਗਿਆ ਹੋਣਾ।
ਮੇਰੇ ਖਿਆਲ 20 ਕੁ ਕਿਲੋਮੀਟਰ ਰਹਿ ਗਿਆ ਹੋਣਾ ਹਨਾ, 20-15 ਕਿਲੋਮੀਟਰ ਰਹਿ ਗਈ ਟਰਾਂਸਪੋਰਟ ਜਿੱਥੇ ਜਾਣਾ ਆਪਾਂ ਨੇ। ਤੇ ਜਾ ਕੇ ਦਿਖਾਉਂਦੇ ਆ ਤੁਹਾਨੂੰ ਕਿਹੜੀ ਟਰਾਂਸਪੋਰਟ ਤੇ ਜਾਣਾ। ਜਲਗਾਉਂ। ਲਓ ਵੀ ਮਿੱਤਰੋ, ਜਲਗਾਉਂ ਕਿੰਨਾ ਰਹਿ ਗਿਆ? 10 ਕੁ ਕਿਲੋਮੀਟਰ ਰਹਿ ਗਿਆ। ਇਸ ਟਾਈਮ ਖੜੇ ਆ ਆਪਾਂ, ਪਤਾ ਨਹੀਂ ਆ ਕਿਆ ਲਿਖਿਆ ਵਾ, ਵਿਮਾਨ ਤਲ। ਤੇ ਉਰੇ ਉਹ ਹੋਟਲ ਤੋਂ ਰੋਟੀਆਂ ਪੈਕ ਕਰਾ ਲਾਂਗੇ। ਰੋਟੀਆਂ ਪੈਕ ਕਰਾ ਕੇ ਤੇ ਵਲੌਗ the and ਆਪਾਂ ਟਰਾਂਸਪੋਰਟ ਤੇ ਜਾ ਕੇ ਹੀ ਕਰਾਂਗੇ। ਲਓ ਵੀ ਮਿੱਤਰੋ, ਪਹੁੰਚ ਗਏ ਆਪਾਂ ਟਰਾਂਸਪੋਰਟ ਤੇ। ਆਹ ਇਹ ਟਰਾਂਸਪੋਰਟ ਰਾਜ ਰੋਡਵੇਜ ਜਲਗਾਉਂ, ਤੇ ਇਹਨਾਂ ਦਾ ਨੰਬਰ ਆ। ਤੇ ਉਹ ਅੰਕਲ ਜਿਹੜੇ ਟਰਾਂਸਪੋਰਟ ਤੇ ਬਹਿੰਦੇ ਆ। ਤੇ ਹੁਣ ਰੋਟੀਆਂ ਖਾਂਦੇ ਆ ਆਪਾਂ। ਤੇ ਬਾਬਾ ਉਰੀ ਆ, ਆ ਗਿਆ। ਅੱਛਾ, ਤੈਂ ਸਿੱਟੇ ਆ ਟਾਇਰ?
ਸੋਚ ਘਟਿਆ।
ਹੈਂ?
ਸੋਚ ਘਟਿਆ।
ਅੱਛਾ। ਤੇ ਬਾਬੇ ਨੂੰ ਮਿਲ ਕੇ ਆਨੇ ਆਪਾਂ।
ਹਾਂ।
ਤੇ ਲਓ ਹੁਣ ਮਿੱਤਰੋ ਸਵੇਰੇ ਉਹ ਹੋਊਗਾ, ਦੱਸਾਂਗੇ ਵੀ ਕਿੱਥੇ ਕੁ ਜਾਣਾ, ਕਿੱਧਰ।
ਕਿਹੜਾ ਕਹਿੰਦਾ?
ਹੈਂ?
ਜਿਹੜੇ ਗੱਡੀਆਂ ਵਾਲੇ ਕਹਿੰਦਾ ਤਾਂ ਵੀ ਚੈਕਿੰਗ ਹੁੰਦੀ ਉੱਥੇ।
ਭਾਜੀ, ਬਲੈਰੋ ਵਾਲਾ ਸੀ ਇੱਕ।
ਬਲੈਰੋ ਵਾਲਾ ਦਾ ਔਰ ਇੱਕ ਉਹ ਜੰਮੂ ਵਾਲਾ ਦਾ ਉੱਥੇ।
ਗੱਡੀ ਵਾਲਾ।
ਵਾਲਾ ਤੇ ਕਹਿ ਰਿਹਾ ਸੀ ਵੀ ਮੈਨੂੰ
ਹਾਂ।
ਅੱਛਾ।
ਉਹ ਪਿਕਅਪ ਵਾਲਾ ਹੀ।
ਪਿਕਅਪ ਵਾਲਾ ਕਹਿ ਰਿਹਾ ਸੀਗਾ
ਵੀ ਮੈਨੂੰ ਮਿਲੇ ਆ।
ਹਾਂ।
ਹਾਂ, ਜਾਣੀ ਜੇ ਦੇਖਿਆ ਜਾਵੇ ਨਾ ਜੀ, ਸਾਰਾ ਘੰਟਾ ਘੰਟਾ ਸਵਾ ਘੰਟੇ ਦਾ ਕੰਮ ਆ ਜੀ।
ਸਤਿ ਸ੍ਰੀ ਅਕਾਲ ਜੀ। ਮੈਂ ਸੋਚਿਆ, ਮੈਂ ਕਿਹਾ ਕਿਤੇ ਉਹ ਬਾਈ ਆ ਜਿਹੜਾ ਆਪਾਂ ਨੂੰ ਮਿਲਿਆ, ਜਿਹਦਾ ਮੁੰਡਾ ਨਾਲ ਗੱਲ ਕੀਤੀ ਤੀ।
ਨਹੀਂ ਲਾਲਾ। ਹਾਂ। ਨਹੀਂ, ਨਹੀਂ, ਉਹ ਤਾਂ ਚੱਲ ਗਿਆ ਭਰ ਕੇ ਪਿਆਜ਼।
ਠੀਕ ਆ, ਠੀਕ ਆ।
ਭਰ ਕੇ ਚਲੇ ਗਿਆ।
ਤੇ ਬਾਈ ਕਰਦੇ ਆ ਆਪਾਂ ਵਲੌਗ the and.
ਹਟਦੇ ਨਹੀਂ
ਤੇ ਕਿਵੇਂ ਲੱਗਿਆ ਤੁਹਾਨੂੰ ਸਾਡਾ ਅੱਜ ਦਾ ਵਲੌਗ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਲੱਗਦੇ ਬੈਲ ਦੇ ਆਈਕਨ ਨੂੰ ਕਰ ਦਿਓ ਪ੍ਰੈਸ, ਤਾਂ ਕਿ ਨੋਟੀਫਿਕੇਸ਼ਨ ਪਹੁੰਚ ਜੇ ਵੀਡੀਓ ਦੀ ਸਭ ਤੋਂ ਪਹਿਲਾਂ ਤੁਹਾਡੇ ਕੋਲ। ਸਤਿ ਸ੍ਰੀ ਅਕਾਲ, ਮਿਲਦੇ ਹਾਂ ਅਗਲੇ ਵਲੌਗ 'ਚ।
ਪਿੱਛੇ ਤੇ ਚੱਕਦੇ ਤੇ।
ਜਦ ਤੱਕ ਰੱਬ ਰਾਖਾ।
ਤਾਂ ਕਰਕੇ।